ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਹੀ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਦਿੱਤੀ ਹੈ ਆਪਣੇ ਖੇਤ 'ਚ। ਮੈਂ ਆ ਇਕੱਠੇ ਕਰ ਰਿਹਾ ਸੀ, ਲੇਬਰ ਵੀ ਆ ਗਈ ਤੇ ਉਹ ਵੀ ਆਪਣੀ ਡਿਊਟੀ ਤੇ ਲੱਗ ਗਈ ਤੇ ਆਪਾਂ ਵੀ ਆਪਣੀ ਡਿਊਟੀ ਤੇ ਆ ਗਏ ਆ, ਧਾਰਾਂ ਧੂਰਾਂ ਕੱਢ ਕੇ ਡੰਗਰਾਂ ਦੀਆਂ। ਤੇ ਮੈਂ ਕਿਹਾ ਚਲੋ ਕਰਨਾ ਤੇ ਹੈਗਾ ਕੰਮ, ਟਾਈਮ ਨਾਲ ਹੀ ਨਿਬੇੜ ਲੈਣਾ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਧੁੱਪ ਵੀ ਸੋਹਣੀ ਨਿਕਲ ਆਈ, ਚਲੋ ਦਿਨ ਨਿਕਲ ਆਇਆ ਤੇ ਲੇਬਰ ਵੀ ਆ ਗਈ ਸੀ ਸਾਰੇ। ਤੇ ਇੱਧਰ ਵੀ ਥੋੜ੍ਹੇ ਆ ਕਰਨ ਵਾਲੇ ਪਏ ਸੀ ਇਕੱਠੇ, ਤੇ ਮੈਂ ਕਿਹਾ ਕਰ ਹੀ ਲਵਾਂ ਥੋੜ੍ਹੇ ਜਿਹੇ, ਫਿਰ ਟਾਈਮ ਨਾਲ ਪੱਠੇ ਪੁੱਠੇ ਕੁਤਰੇ ਜਾਣਗੇ, ਫਿਰ ਬਰਸੀਨ ਵੱਢਣਾ ਬਾਅਦ 'ਚੋਂ। ਤੇ ਹੁਣ ਹੈ 10 ਕੁ ਵਜੇ ਦਾ ਟਾਈਮ ਸਵੇਰ ਦੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਭ ਵੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਹ ਸਾਡਾ ਰਾਹ ਏ, ਉੱਧਰੋਂ ਲੰਘ ਰਹੀ ਲੇਬਰ ਵਗੈਰਾ, ਉਹ ਅੱਗੇ ਜਾਂਦੇ ਨਾ। ਤੇ ਚਲੋ ਦਿਖਾਉਂਦੇ ਤੁਹਾਨੂੰ ਥੋੜ੍ਹਾ ਆਸੇ ਪਾਸੇ ਦਾ ਵਿਊ ਜੀ। ਤੇ ਨਾ ਪੋਗੇ ਪੋਗੇ ਜਿਹੇ ਬੜੇ ਪੈਲੀ 'ਚ ਪਏ ਸੀ ਖਿਲਰੇ ਇੱਦਾਂ ਦੇ ਹਰੇ ਹਰੇ। ਮੈਂ ਕਿਹਾ ਚੱਲ ਇਹ ਵੀ ਕਰ ਲੈਂਦੇ, ਕੰਮ ਆ ਜਾਂਦੇ ਨਾ, ਜਿੰਨੇ ਪੱਠੇ ਹੋਣ ਬਣਾ ਕੇ ਰੱਖ ਲਓ ਓਨੇ ਕੰਮ ਆ ਜਾਂਦੇ। ਫਿਰ ਥੋੜ੍ਹੇ ਚਲੋ ਸੁੱਕ ਵੀ ਜਾਣ ਤਾਂ ਵੀ ਨਾ ਪਏ ਹੋਣ ਤੇ ਬਰਸੀਨ ਵਿੱਚ ਰਲਾ ਕੇ ਕੁਤਰ ਕੇ ਪਾ ਦਿਓ ਡੰਗਰਾਂ ਨੂੰ, ਕੁਛ ਤਾਂ ਪਾਉਣਾ ਹੀ ਹੁੰਦਾ ਵਿਚਾਰਿਆਂ ਨੂੰ, ਤੇ ਵਧੀਆ ਖਾ ਲੈਂਦੇ ਡੰਗਰ। ਤੇ ਉਹ ਜਾ ਰਹੀ ਲੇਬਰ ਵਗੈਰਾ ਕਾਫੀ ਵਿਚਾਰੇ ਸਾਈਕਲ 'ਤੇ ਆਪਣੇ ਪਰੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਕਾਫੀ ਰਾਹ ਚੱਲਦਾ ਹੈ। ਬਸ ਜਿਉਂ ਦਿਨ ਚੜ੍ਹ ਜਾਂਦਾ ਹੈ ਤੇ ਤਿਉਂ ਆਪਣੇ ਕੰਮ ਕਾਰ ਸ਼ੁਰੂ ਹੋ ਜਾਂਦੇ ਤੇ ਮੁੱਕਦੇ ਹੀ ਨਹੀਂ ਸ਼ਾਮ ਤੱਕ। ਚਲੋ ਜੋ ਪਰਮਾਤਮਾ ਨੇ ਜਿਹਦੀ ਡਿਊਟੀ ਲਾਈ ਉਹੀ ਕਰਨੀ ਪੈਂਦੀ ਜਿੰਨਾ ਚਿਰ ਆਪਾਂ ਨੂੰ ਹੈ ਨਾ, ਤੇ ਓਨਾ ਚਿਰ ਕਰਨੇ ਪੈਂਦਾ। ਕਈ ਵਾਰੀ ਨਾ ਬੰਦਾ ਸੇਮ ਕੰਮ ਕਰ ਕਰਕੇ ਜਿਉਂ ਸ਼ੁਰੂ ਤੋਂ ਹੀ ਸੇਮ ਹੀ, ਮਤਲਬ ਇੱਕੋ ਜਿਹੇ ਕੰਮ ਕਰ ਕਰਕੇ ਵੀ ਅੱਕ ਵੀ ਜਾਂਦਾ ਕਈ ਵਾਰੀ, ਤੇ ਖਿਝ ਵੀ ਚੜ੍ਹਦੀ। ਤੇ ਇੱਕ ਤੇ ਨਾ ਯਾਰ ਅੱਜ ਕੱਲ੍ਹ ਸਾਡੀ ਨਾ ਮੱਝ ਬੜੀ ਸਤਾਉਂਦੀ, ਇੰਨਾ ਤੰਗ ਕਰਦੀ, ਉਹਨੂੰ ਪਤਾ ਨਹੀਂ ਕੀ ਹੋ ਗਿਆ ਏ। ਉਹ ਨਵੇਂ ਦੁੱਧ ਹੋਈ ਹੈ ਤੇ ਸਾਲ ਤਾਂ ਹੋ ਗਿਆ ਵਿਚਾਰੀ ਨੂੰ, ਤੇ ਪਰ ਚਲੋ ਜੇ ਦੇਣਾ ਥੋੜ੍ਹਾ ਬਹੁਤਾ ਦੇ ਦੇ। ਤੇ ਹੁਣ ਮੈਨੂੰ ਲੱਗਦਾ ਅੱਠੀ ਪੈਰੀ ਪੈ ਜਾਣਾ ਉਹਨੇ, ਮਤਲਬ ਅੱਠੀ ਪੈਰੀ ਹੁੰਦਾ ਇਹ ਇੱਕ ਟਾਈਮ। ਤੇ ਸ਼ਾਮ ਨੂੰ ਤਾਂ ਚਲੋ ਕੱਲ੍ਹ ਦੇ ਤਾ ਸੀ, 3-4 ਦਿਨ ਹੋ ਗਏ ਇੰਨਾ ਤੜਫਾਉਂਦੀ, ਤੰਗ ਕਰਦੀ, ਲੱਤਾਂ ਮਾਰ ਮਾਰ ਕੇ ਚੋਂਦੀ ਵੀ ਨਹੀਂ। ਅੱਜ ਵੀ ਨਹੀਂ ਮਿਲੀ ਤੇ ਅੱਜ ਅਜੇ ਤੇ ਨਹੀਂ, ਭੂਆ ਜੀ ਕਹਿੰਦੇ ਫਿਰ ਰਹਿਣ ਦੇ, ਸ਼ਾਮ ਨੂੰ ਵੇਖ ਲਾਂਗੇ, ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ। ਤੇ ਚਲੋ ਗਾਈਂ ਆਰਾਮ ਨਾਲ ਮਿਲ ਪੈਂਦੀ ਹੈ ਤੇ ਦੂਜੀ ਮਿਲ ਪੈਂਦੀ ਹੈ। ਹੁਣ ਮੈਂ ਖਿਝਣਾ ਹੀ ਛੱਡਤਾ, ਮੈਂ ਕਿਹਾ ਚਲੋ ਇਹਦਾ ਤਾਂ ਰੋਜ਼ ਦਾ ਹੀ ਕੰਮ ਹੈ, ਕਿ ਆਪਣਾ ਮੂਡ ਖਰਾਬ ਕਰਨਾ ਸਵੇਰੇ ਸਵੇਰੇ। ਬੜਾ ਸਤਾਉਂਦੀ ਹੈ। ਗੱਡੀ 'ਚ ਆ ਗਈ ਕਿਸੇ ਦੀ।
ਤੇ ਆਪਣਾ ਰਾਹ ਬਹੁਤ ਚੱਲਦਾ ਹੈ, ਕਿਉਂਕਿ ਇੱਧਰ ਖੇਤ ਪੰਜਾਬੀਆਂ ਦੇ, ਅੱਗੇ ਜੰਗਲ ਵੀ ਹੈ ਤੇ ਫਿਰ ਗੌੜੀ ਵਾਲੇ ਰਹਿੰਦੇ ਮੱਝਾਂ ਮੁੱਝਾਂ ਲੈ ਕੇ। ਤੇ ਉਸ ਤੋਂ ਬਾਅਦ ਸ਼ਾਰਦਾ ਨਦੀ ਹੈ ਸਾਡੇ ਅੱਗੇ, ਬਹੁਤ ਅੱਗੇ। ਅਸੀਂ ਕਈ ਵਾਰ ਗਏ ਹਾਂ, ਜਦੋਂ ਸਾਡੇ ਪਾਠ ਹੁੰਦਾ ਨਾ ਗੁਰਦੁਆਰਾ ਸਾਹਿਬ ਸ਼ਾਰਦਾ ਦਾ, ਉੱਥੇ ਲੰਗਰ ਪਾਣ ਜਾਈਦਾ ਤੇ ਉਦੋਂ ਬਹੁਤ ਵਾਰੀ ਗਏ ਹਾਂ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਪਾਂ ਵਲੋਗ ਦੀ ਸ਼ੁਰੂਆਤ ਕਰ ਲੈਂਦੇ ਹਾਂ, ਆਪਣੇ ਭੈਣ ਭਰਾਵਾਂ ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਹੀ ਕਰ ਲੈਂਦੇ ਹਾਂ। ਹੋਰ ਸੁਣਾਓ ਜੀ, ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਜ਼ਰੂਰ ਦੱਸਿਓ। ਜਿਹੜੇ ਨਵੇਂ ਜੁੜ ਰਹੇ ਆਪਣੇ ਨਾਲ, ਜਿਹੜੇ ਆਪਾਂ ਨੂੰ ਆਲਰੇਡੀ ਸਪੋਰਟ ਕਰ ਰਹੇ ਨੇ, ਉਹਨਾਂ ਦਾ ਤੇ ਆਪਾਂ ਦੇਣ ਨਹੀਂ ਦੇ ਸਕਦੇ ਕਦੇ ਵੀ। ਤੇ ਮੇਰਾ ਕੋਈ ਬਸ ਮੈਨੂੰ ਚੰਗਾ ਲੱਗਦਾ ਹੈ ਤੁਹਾਡੇ ਸਾਰਿਆਂ ਨਾਲ ਮਤਲਬ ਆਪਣੇ ਗੱਲਾਂ ਕਰਨੀਆਂ ਤੇ ਆਪਣੇ ਦੋਸਤ ਬਣਾਉਣਾ, ਤੇ ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਮਤਲਬ ਇੰਨੀ ਦੂਰੋਂ ਦੂਰੋਂ ਕਮੈਂਟਸ ਕਰਦੇ ਇੰਨੇ ਪਿਆਰੇ ਪਿਆਰੇ, ਤੇ ਵਧੀਆ ਲੱਗਦਾ ਹੈ ਆਪਾਂ ਨੂੰ। ਉੱਦਾਂ ਆਪਣੇ ਕੋਈ ਇੱਦਾਂ ਦੋਸਤ ਹੈ ਨਹੀਂ ਇੰਨੇ ਫਰੈਂਡਸ ਜਿਹਦੇ ਨਾਲ ਬੰਦਾ ਟਾਈਮ ਬਿਤਾ ਲੇ, ਜਿਹਦੇ ਨਾਲ ਗੱਲਾਂ ਕਰ ਲਏ ਆਪਣਾ। ਤੇ ਹੁਣ ਸਭ ਕੁਛ ਤੁਸੀਂ ਹੋ ਤੇ ਤੁਸੀਂ ਫੁੱਲ ਸਪੋਰਟ ਕਰਿਓ ਦੋਸਤੋ, ਤੇ ਕਰਦੇ ਵੀ ਹੋ ਜਿਹੜੇ ਭੈਣ ਭਰਾ ਕਰ ਰਹੇ ਨੇ ਦੋਸਤ ਆਪਣੀ, ਤੇ ਬਹੁਤ ਚੰਗਾ ਲੱਗਦਾ ਏ। ਤੇ ਵਾਹਿਗੁਰੂ ਜੀ ਅੱਗੇ ਇਹੀ ਤੁਹਾਡੇ ਲਈ ਦੁਆ ਰਹਿੰਦੀ ਹੈ ਵੀ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਚਲੋ ਜੀ, ਫਿਰ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਕਰ ਲਈਏ ਕੰਮ ਕਾਰ ਆਪਣੇ, ਤੇ ਥੋੜ੍ਹਾ ਬਹੁਤਾ ਤੁਹਾਨੂੰ ਸਾਰਾ ਰੂਟੀਨ ਦਿਖਾਵਾਂਗੇ ਅੱਜ ਦਾ। ਤੇ ਜੁੜੇ ਰਹੋ ਜੀ ਪੂਰੇ ਵਲੌਗ ਤੱਕ। ਤੁਸੀਂ ਇੰਨੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਆਪਣੇ ਵਰਗੇ ਦੇ ਵਲੌਗ ਦੇਖਦੇ ਹੋ ਤੇ ਬਹੁਤ ਸਕੂਨ ਮਿਲਦਾ, ਖੁਸ਼ੀ ਮਿਲਦੀ। ਚਲੋ ਠੀਕ ਹੈ ਜੀ, ਮੈਂ ਕਰ ਲਾਂ ਅੱਜ ਦੇ ਹੁਣ ਆਹ ਵਾਲੇ ਕੰਮ ਕਾਰ, ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ ਜੋ ਮੈਂ ਕਰ ਰਿਹਾ। ਚੰਗਾ ਜੀ। ਆਹ ਦੇਖੋ ਕਿੰਨੇ ਸੋਹਣੇ ਪੋਗੇ ਨਾ, ਹਰੇ ਹਰੇ ਹੈ। ਤੇ ਮੈਂ ਕਿਹਾ ਚਲੋ ਕਰ ਲੈਣਾ, ਪੂਰੀ ਪੈਲੀ 'ਚ ਖਿਲਰੇ ਪਏ ਆ। ਜਦੋਂ ਦੁਬਾਰਾ ਤੋਂ ਗੰਨਾ ਫੁੱਟਦਾ ਨਾ ਨਾਲ ਨਾਲ, ਤੇ ਮੈਂ ਕਿਹਾ ਹਰੇ ਹਰੇ ਆ, ਡੰਗਰ ਵਧੀਆ ਖਾਣਗੇ ਤੇ ਮਿਹਨਤ ਤੇ ਲੱਗਦੀ ਹੈ, ਚਲੋ ਆਪਾਂ ਇਕੱਠੇ ਕਰਕੇ ਰੱਖ ਲੈਂਦੇ ਹਾਂ। ਤੇ ਲਓ ਜੀ, ਹੁਣ ਆਪਾਂ ਅੱਗੇ ਖਾਣ ਰੋਟੀ। ਤੇ ਅੱਜ ਹੈ ਘਰ ਦੇ ਬੈਂਗਣਾਂ ਦੀ ਸਬਜ਼ੀ, ਆਲੂ ਬੈਂਗਣ ਤੇ ਦਹੀਂ ਹੈ ਤੇ ਪ੍ਰਸ਼ਾਦੇ, ਤੇ ਵਿੱਚ ਆਪਾਂ ਪਾਇਆ ਹੈ ਮੱਖਣ। ਤੇ ਖਾ ਲਈ ਆਪਾਂ ਰੋਟੀ, ਹੁਣ ਫਿਰ ਕਰਦੇ ਅਗਲੇ ਕੰਮ ਕਾਰ। ਤੇ ਮੈਂ ਰੋਟੀ ਰੂਟੀ ਖਾ ਕੇ ਥੋੜ੍ਹਾ ਚਿਰ ਆਰਾਮ ਕਰਨ ਲੱਗ ਗਿਆ ਸੀ, 10 ਮਿੰਟ ਮੈਂ ਕਿਹਾ ਬਹਿਣਾ ਏ ਮੰਜੇ 'ਤੇ ਧੁੱਪ ਸੇਕਦਾ। ਤੇ ਉਹ ਦੇਖੋ ਜੀ, ਕੰਬਲ ਲੈ ਕੇ ਪੈਦਲ ਜਾ ਰਹੇ, ਆਪਣਾ ਕੰਬਲ ਕੁੰਬਲ ਕੱਪੜੇ ਕੁੱਪੜੇ ਕਿੱਦਾਂ। ਕੰਬਲ ਵੇਚਣ ਵਾਲੇ ਭਾਈ ਸੀ, ਕੰਬਲ ਨਹੀਂ ਹਾਂ ਕੰਬਲ, ਦਰੀਆਂ ਖੇਸ ਵਗੈਰਾ ਸੀ, ਕੱਪੜੇ ਕੁੱਪੜੇ। ਤੇ ਪੈਦਲ ਹੀ, ਕਈ ਵਾਰੀ ਸਾਈਕਲ 'ਤੇ ਆਉਂਦੇ ਤੇ ਇਹ ਤੇ ਪੈਦਲ ਹੀ ਆਉਂਦੇ। ਕਿਆ ਪੁੱਛ ਰਹੇ ਸੀ ਵੀ ਅੱਗੇ ਪਿੰਡ ਹੈਗਾ, ਅਸੀਂ ਆਖਿਆ ਹੈਗਾ ਹੈ ਬਰੇਲੀ ਫਾਰਮ। ਵੇਖ ਲਓ ਢਿੱਡ ਦੀ ਖਾਤਰ ਬੰਦੇ ਨੂੰ ਕੀ ਕੀ ਪਾਪੜ ਵੇਲਣੇ ਪੈਂਦੇ ਵਿਚਾਰੇ, ਕਿੰਨਾ ਬੋਝ ਲੱਦ ਲੱਦ ਕੇ ਖੜਨ ਨੇ ਪੈਦਲ ਹੀ। ਪਿੰਡ ਪਿੰਡ ਘੁੰਮਣਾ ਕਿਤੇ ਸੌਖਾ ਪੈਦਲ, ਇੰਨੀ ਵਾਟ। ਮੈਂ ਭੂਆ ਜੀ ਨਾਲ ਆਹ ਵਲਾਉਣ ਲੱਗ ਗਿਆ ਸੀ ਤਾਰ ਜੀ, ਤਾਂ ਇੱਦਾਂ ਡੰਡੇ 'ਤੇ ਆਪਾਂ ਲਪੇਟਣੀ ਸੀ, ਗੋਲਾ ਜਿਹਾ ਕਰਾਉਣ ਲੱਗ ਗਿਆ ਸੀ, ਕਿਉਂਕਿ ਇਹ ਨਾ ਖੇਤ ਦੇ ਆਲੇ ਦੁਆਲੇ ਲਵਾਉਣਾ, ਉਹ ਜਾਨਵਰ ਬੜਾ ਆਉਂਦੇ ਅਤੇ ਕਿਤੇ ਟੁੱਟ ਜਾਂਦੀ ਤਾਰ ਤੇ ਫਿਰ ਲਾਉਣੀ ਪੈਂਦਾ, ਵਲਣੇ ਪੈਂਦਾ, ਕਣਕ ਨੂੰ ਵਲਣਗੇ ਸ਼ਾਇਦ। ਅਤੇ ਉਹ ਪਲਚ ਜਿਹੀ ਗਈ ਸੀ, ਡੈਡੀ ਜੀ ਕਰਾ ਰਹੇ ਸੀ ਨਾ ਭੂਆ ਜੀ ਨਾਲ, ਅਤੇ ਬਹੁਤ ਪਲਚ ਗਈ ਸੀ। ਫਿਰ ਮੈਂ ਜਾ ਕੇ ਅਤੇ ਭੂਆ ਜੀ ਨੇ ਅਤੇ ਮੈਂ ਸਹੀ ਕੀਤੀ, ਫਿਰ ਵਲਿਆ ਮੈਂ। ਅਤੇ ਦੂਜਾ ਹੁਣ ਇੱਕ ਹੋਰ ਹੈ, ਉਹ ਵਲਾ ਰਹੇ ਡੈਡੀ ਜੀ। ਆਹ ਦੇਖੋ ਭੂਆ ਜੀ ਕੱਢ ਕੱਢ ਕੇ ਦੇ ਰਹੇ, ਤਾਂ ਗੋਲਾ ਹੁੰਦਾ ਨਾ ਇੱਕ।
ਤੇ ਹੁਣ 1:30 ਵੱਜ ਚੁੱਕੇ ਨੇ। ਇੱਧਰ ਬਹਿ ਬਹਿ ਕੇ ਵੱਢਣਗੇ ਮੇਰੇ ਡੈਡੀ ਜੀ, ਭੂਆ ਜੀ ਉਹ ਖੋਲ੍ਹ ਖੋਲ੍ਹ ਕੇ ਤਾਰ ਦੇ ਦਿੰਦੇ ਆ। ਤੇ ਮੈਂ ਵੀ ਅੱਜ ਬਰਸੀਨ ਬਰਸੂਨ ਵੱਢਣਾ ਸੀ, ਮੈਂ ਕਿਹਾ ਵੱਢਾਂਗਾ। ਹੁਣ 2 ਕੁ ਵਜੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਚੱਲਿਆ ਆਪਣੇ ਗੁਆਂਢੀਆਂ ਦੇ ਘਰੇ। ਇੱਧਰ ਪੱਲੀ ਰੱਖ ਜਾਂਦਾ, ਆਉਂਦੇ ਆਉਂਦਿਆਂ ਆਗ ਲੈ ਜੂੰਗਾ ਪਾ ਕੇ। ਤੇ ਉਹ ਨਾ ਕਿਤੇ ਗਏ ਅੱਜ, ਮਤਲਬ ਵਿਆਹ ਗਏ ਆ, ਉਹਨਾਂ ਦੀ ਜਿਹੜੀ ਕੁੜੀ ਹੈ ਉਹਦੇ ਰਿਸ਼ਤੇਦਾਰਾਂ 'ਚ ਵਿਆਹ ਹੈ ਜਿਵੇਂ, ਤੇ ਉੱਥੇ ਗਏ ਤੇ ਮੈਨੂੰ ਕਹਿ ਕੇ ਗਏ ਸੀ 2 ਕੁ ਵਜੇ ਨਾ ਸਾਡੀਆਂ ਗਾਈਆਂ ਪੱਠੇ ਪੁੱਠੇ ਪਾਏ ਆ ਤੇ ਗਾਈਆਂ ਨੂੰ ਨਾ ਖੁਰਲੀ 'ਚ ਬੰਨ੍ਹ ਦੀਂ। ਤੇ ਮੈਂ ਕਿਹਾ ਚਲੋ 2 ਵੱਜ ਚੱਲੇ ਆ ਤੇ ਆਪਾਂ ਜਾਂਦੇ ਹਾਂ ਤੇ ਗਾਈਆਂ ਬੰਨ੍ਹ ਕੇ ਫਿਰ ਆਪਣਾ ਕੰਮ ਪੱਠੇ ਪੁੱਠੇ ਵੱਢ ਲਾਂ ਮੈਂ। ਤੇ ਆਹ ਦੇਖੋ ਅੱਜ ਆਪਣਾ ਗੰਨਾ ਇੱਥੋਂ ਤੱਕ ਛਿੱਲਿਆ ਗਿਆ ਹੈ, ਲੇਬਰ ਛਿੱਲ ਰਹੀ। ਤੇ ਆਗ ਇੱਥੇ ਵੀ ਵਾਧੂ ਹੋ ਗਏ, ਮੈਂ ਇਕੱਠੇ ਕਰਨੇ। ਤੇ ਆਹ ਦੇਖੋ ਜ਼ਿਆਦਾ ਦੂਰ ਨਹੀਂ ਘਰ, ਇੱਧਰ ਸਾਡਾ ਘਰ ਆ ਤੇ ਆਹ ਖੇਤ ਹੈ। ਤੇ ਮੈਂ ਕਿਹਾ ਇੱਧਰੋਂ ਹੀ ਲੰਘ ਜਾਂਦਾ ਆ, ਉਹ ਰਾਹ ਤੋਂ ਵੀ ਜਾ ਸਕਦੇ ਆਪਾਂ। ਤੇ ਆਹ ਕਣਕ ਹੈ ਜੀ, ਤੇ ਆਹ ਵੀ ਅੱਧਾ ਕਿੱਲਾ ਪੈਲੀ ਫੁੱਫੜ ਜੀ ਹੁਣਾਂ ਦੀ ਹੈ। ਤੇ ਆਹ ਫੁੱਫੜ ਜੀ ਦੇ ਭਰਾ ਦੀ ਹੈ, ਜਿਵੇਂ ਹੋਰ ਆਹ ਵਾਲੀ ਕਣਕ ਵਾਲੀ ਠੇਕੇ ਲਈ ਹੈ ਨਾ ਇਹਨਾਂ ਨੇ, ਤੇ ਉਹਨਾਂ ਨੇ ਠੇਕੇ ਦਿੱਤੀ ਹੈ ਤੇ ਉਹ ਦੂਜੀ ਜਗ੍ਹਾ ਰਹਿੰਦੇ। ਤੇ ਬਾਕੀ ਆਹ ਦੇਖੋ ਇੱਥੇ ਮਸਰ ਬੀਜੇ ਥੋੜ੍ਹੇ ਜਿਹੇ ਜਗ੍ਹਾ 'ਚ ਗੰਨਾ। ਤੇ ਇੱਧਰ ਗੁਰਦੁਆਰਾ ਸਾਹਿਬ ਹੈ ਸਾਡਾ, ਤੇ ਉਸ ਤੋਂ ਬਾਅਦ ਜੰਗਲ ਹੈ। ਤੇ ਆਹ ਦੇਖੋ ਹੁਣ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ ਵਿਊ। ਉਹ ਖੇਤ ਖਾਲੀ ਹੋ ਚੁੱਕਿਆ, ਦੇਖੋ ਸਿੰਬਲ ਦੇ ਪੇੜ ਤੇ ਹੋਰ ਪੇੜ। ਤੇ ਆਹ ਦੇਖੋ ਆਹ ਹੈ ਸਾਡੇ ਗੁਆਂਢੀਆਂ ਦਾ ਘਰ, ਆਪਾਂ ਆ ਚੁੱਕੇ ਹਾਂ। ਇਹਨਾਂ ਦਾ ਰੌਕੀ ਤੇ ਸਵੀਟੀ ਕੁੱਤਾ ਕੁੱਤੀ ਦੋਨੇ, ਇਹਨਾਂ ਦਾ ਹੀ ਬੱਚਾ ਇੱਕ ਲਿਆਂਦਾ ਆਪਾਂ ਜਿਹੜਾ ਛੋਟਾ ਰੋਮੀ। ਤੇ ਘਰੇ ਕੋਈ ਲੱਗਦਾ ਇਹਨਾਂ ਦੇ ਜਿਵੇਂ ਹੋਰ ਵੀ ਗੁਆਂਢੀਆਂ ਨੂੰ ਕਿਸੇ ਨੂੰ ਕਹਿ ਗਏ ਹੋਣੇ ਆ, ਤੇ ਉਹ ਲੰਮੇ ਪਏ ਅੰਕਲ ਜੀ, ਸ਼ਾਇਦ ਉਹ ਹੋਣੇ ਆ। ਤੇ ਮੈਂ ਬੰਨ੍ਹਦਾ ਖੁਰਲੀ ਤੇ ਇਹਨਾਂ ਦੇ ਡੰਗਰ, ਇਹਨਾਂ ਦੀ ਵੀ ਲੇਬਰ ਲੱਗੀ ਹੈ, ਕਹਿੰਦੇ ਦੇਖ ਲਈ ਮੈਂ ਡੰਗਰ ਤੇ ਬੰਨ੍ਹ ਦਿੱਤੇ, ਅੰਕਲ ਨੇ ਬੰਨ੍ਹ ਦਿੱਤੇ ਨੇ, ਖਾ ਰਹੇ ਖੁਰਲੀ 'ਚ ਬੈਠੇ। ਆਹ ਗਾਈ ਸੂਈ ਇਹਨਾਂ ਦੀ, ਥੋੜ੍ਹੀ ਬੱਚੀ ਮਸਤੀ ਕਰਦੇ ਆ। 3-4 ਦਿਨ ਹੋਏ। ਉਹ ਵਾਲੀ ਗਾਈ ਰੋਕੀ, ਹਟ ਰੋਕੀ ਕਦੇ। ਹਾਂ ਐਡਾ ਤਗੜਾ ਕੁੱਤਾ ਹੋਊਗਾ ਆਪਣਾ। ਹਾਂਜੀ।
ਉਹਦਾ ਕੀ ਪਤਾ, ਲੇਬਰ ਵਾਲਾ ਹਾਕ ਮਾਰੀ ਤੇ ਆ ਗਿਆ ਫਿਰ ਤਾਂ।
ਅੱਛਾ।
ਹੁਣ ਪੰਜਾਬੀ ਕਿੱਦਾਂ ਕੋਈ ਕਹਿੰਦਾ ਇੱਥੇ।
ਹਾਂਜੀ।
ਚਲ ਠੀਕ।
ਤੇ ਆਪਾਂ ਗੇੜਾ ਮਾਰ ਕੇ ਆ ਗਏ ਹਾਂ ਤੇ ਡੰਗਰ ਨਾ ਗਾਈਆਂ ਉਹਨਾਂ ਦੀਆਂ ਬੰਨ੍ਹ ਦਿੱਤੀਆਂ ਸੀ। ਉਹ ਅੰਕਲ ਜੀ ਆ ਗਏ ਸੀ ਨਾ ਉਹਨਾਂ ਘਰੇ, ਉਹਨਾਂ ਨੇ ਵੀ ਕਹਿ ਗਏ ਹੋਣੇ ਤੇ ਉਹ ਆਪਣਾ ਉੱਥੇ ਲੰਮੇ ਪਏ ਸੀ। ਤੇ ਚਲੋ ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇੱਧਰ ਲੇਬਰਾਂ ਲੂਬਰਾਂ 'ਚ ਚੱਲਦਾ ਰਹਿੰਦਾ ਰਾਹ, ਤੇ ਫਿਰ ਕਹਿੰਦੇ ਹੋਣੇ ਵੀ ਚੱਲ ਕਿਸੇ ਉਹਨਾਂ ਨੂੰ ਕਹਿ ਦਿੱਤਾ, ਸਾਨੂੰ ਵੀ ਕਹਿ ਦਿੰਦੇ ਹੁੰਦੇ। ਤੇ ਉਹ ਆਪਣਾ ਲੰਮੇ ਪਏ ਸੀ, ਉਹ ਕਹਿੰਦੇ ਮੈਂ ਬਣਵਾ ਤੀਆਂ ਸੀ ਗਾਈਆਂ ਲੇਬਰ ਵਾਲੇ ਕੋਲੋਂ। ਤੇ ਮੈਂ ਕਿਹਾ ਚਲੋ ਮੈਂ ਵੀ ਚਲੇ ਗਿਆ ਸੀ ਵੈਸੇ ਤੇ ਮੈਂ ਗੱਲਾਂ ਮਾਰਨ ਲੱਗ ਗਿਆ ਥੋੜ੍ਹਾ ਚਿਰ ਅੰਕਲ ਨਾਲ। ਤੇ ਮੈਂ ਕਿਹਾ ਹੁਣ ਆਪਾਂ ਵੀ ਦੇਖਾਂ ਜਾ ਕੇ ਆਪਣੇ ਡੰਗਰਾਂ ਨੂੰ ਪੱਠੇ ਪੁੱਠੇ ਪਾਵਾਂ ਹੁਣ ਜਾ ਕੇ।
ਤੇ ਚਲੋ ਜੀ, ਫਿਰ ਆਪਾਂ ਕਰ ਲਈਏ ਕੰਮ ਕਾਰ ਥੋੜ੍ਹੇ, ਫਿਰ ਫ੍ਰੀ ਹੋ ਕੇ ਅੱਗੇ ਕੰਟੀਨਿਊ ਕਰਦੇ ਵਲੌਗ। ਤੇ ਲਓ ਜੀ, ਹੁਣ ਮੈਂ ਆ ਗਿਆ ਸੀ ਇੱਥੇ ਬਰਸੀਨ ਵੱਢਣ। ਮੈਂ ਕਿਹਾ ਵੱਢ ਲਾਂ ਬਰਸੀਨ ਤੇ ਫਿਰ ਪੱਠਿਆਂ ਦਾ ਟਾਈਮ ਹੈ ਕੁਤਰਨ ਦਾ। ਤੇ ਪੱਠੇ ਤੇ ਆਪਾਂ ਟੋਕੇ ਪਿੱਛੇ ਲਾਤੇ ਆ ਲਿਆ ਕੇ ਵਾਹਵਾ ਸਾਰੇ। ਤੇ ਉਹ ਤੁਹਾਨੂੰ ਦਿਖਾਈਏ ਜੰਗਲ, ਸਾਡੇ ਲਾਗੇ ਜੰਗਲ ਹੈ ਨਾ ਚਾਰੇ ਪਾਸੇ, ਤੇ ਕੁਝ ਭਈਏ ਦੂਸਰੇ ਪਿੰਡ ਦੇ ਬਾਲਣ ਦੀਆਂ ਪੰਡਾਂ ਬੰਨ੍ਹ ਬੰਨ੍ਹ ਕੇ ਸਾਈਕਲਾਂ ਪਿੱਛੇ ਲੱਦ ਕੇ ਖੜ੍ਹ ਰਹੇ ਆਪਣੇ। ਬਹੁਤ ਬਾਲਣ ਖੜ੍ਹਦੇ ਇੱਥੋਂ ਲੋਕ। ਆਹ ਦੇਖੋ, ਹੁਣ ਤੇ ਨਹੀਂ, ਅਸੀਂ ਛੋਟੇ ਹੁੰਦੇ ਬੜਾ ਬਾਲਣ ਦੀਆਂ ਪੰਡਾਂ ਲਿਆਉਂਦੇ ਹੁੰਦੇ, ਬਾਲਣ ਇਕੱਠਾ ਕਰ ਕਰਕੇ। ਅਲੱਗ ਹੀ ਸਾਡੇ ਜੰਗਲ ਹੈ ਨਾ ਵਾਹਵਾ ਗੁਆਂਢੀਆਂ ਦੇ, ਤੇ ਅਸੀਂ ਬਹੁਤ ਲਿਆਉਂਦੇ ਹੁੰਦੇ ਸੀ। ਤੇ ਹੁਣ ਪੱਠੇ ਮੇਰੇ ਵੱਢੇ ਗਏ, ਬਸ ਮੈਂ ਲੈ ਜਾਂਦਾ ਘਰੇ ਤੇ ਕੁਤਰ ਲਾ ਪੱਠੇ। ਤੇ ਇੱਧਰ ਤੁਹਾਨੂੰ ਦਿਖਾਉਣਾ, ਉਹ ਵੇਖੋ ਸਾਡਾ ਵੱਡਾ ਕੁੱਤਾ ਤੇ ਛੋਟਾ ਇੱਥੇ ਆਲੇ ਦੁਆਲੇ ਘੁੰਮ ਰਹੇ। ਤੇ ਵੱਡਾ ਇੰਨਾ ਖਰਾਬ ਹੈ ਨਾ, ਜਿਹੜੀ ਵੀ ਚੂਹਿਆਂ ਦੀ ਖੁੱਡ ਦਿਖੂਗੀ ਉਹਨੂੰ ਫੋਲਣ ਲੱਗ ਜਾਂਦਾ, ਪੂਰਾ ਚੂਹਾ ਕੱਢ ਕੇ ਸਾਹ ਲੈਂਦਾ, ਬੜਾ ਖਰਾਬ ਹੈ। ਇਹਨੂੰ ਮੈਂ ਮੋੜਦਾ ਹੁਣੇ। ਆਹ ਦੇਖੋ, ਸਭ ਪੈਲੀ 'ਚ ਇੱਦਾਂ ਕਰਦਾ ਰਹਿੰਦਾ ਸਾਰਾ ਦਿਨ। ਉਹ ਛੋਟੇ ਨੂੰ ਵੀ ਉਹ ਪੁੱਠੀਆਂ ਆਦਤਾਂ ਪਾਉਣ ਡਿਆ ਏ। ਰੁਕ ਜਾ ਟੋਮੀ, ਕਢਾਵਾਂ ਤੈਨੂੰ ਚੂਹਾ? ਬੜਾ ਖਰਾਬ, ਚੂਹੇ ਨੂੰ ਨਾ ਮਾਰ ਦਿੰਦਾ ਏ ਕੱਢ ਕੇ। ਰੁਕ ਜਾ, ਆ ਜਾ ਇੱਧਰ ਆ ਜਾ ਰੋਮੀ, ਤੂੰ ਵੀ ਆ ਜਾ। ਰਾਹ ਤੇ ਭੱਜਾ ਫਿਰਨ ਡਿਆ ਗਧਾ। ਓਹੋ, ਆਹ ਦੇਖੋ ਜੀ, ਮੇਰੇ ਜੋਕ ਲੱਗ ਗਈ ਸਾਲੀ। ਇਹਨਾਂ ਦਿਨਾਂ 'ਚ ਕਿੱਥੋਂ ਆ ਗਈ ਜੋਕ ਇਹ? ਆਹ ਕਿੰਨੇ ਚਿਰ ਦੀ ਖੂਨ ਪੀਂਦੀ, ਪੈਰ ਤੇ ਲੱਗੀ, ਖੂਨ ਹੀ ਖੂਨ ਕਰ ਦਿੱਤਾ। ਪਤਾ ਨਹੀਂ ਕਿੱਥੇ ਡਿੱਗ ਗਈ ਯਾਰ, ਸੁੱਟਦਾ ਪਰੇ, ਫੇਰ ਲੱਗ ਜਾਣੀ। ਕਿੰਨਾ ਖੂਨ ਵਗਾ ਦਿੱਤਾ ਇਹ। ਪਤਾ ਨਹੀਂ ਕਿੱਥੇ ਬਰਸਾਤਾਂ 'ਚ ਹੁੰਦੀਆਂ ਇਹ, ਤੇ ਇਹਨਾਂ ਦਿਨਾਂ 'ਚ ਵੀ ਵੇਖ ਲਓ, ਗਿੱਲਾ ਜਿਹਾ ਥਾਂ ਹੈ ਨਾ, ਤਾਂ ਕਰਕੇ ਕਿੱਥੋਂ ਆ ਗਈ। ਆਹ ਦੇਖੋ, ਖੂਨ ਪੂੰਝਿਆ ਪੱਤੇ ਨਾਲ। ਬਰਸਾਤਾਂ 'ਚ ਤੇ ਬਹੁਤ ਲੱਗਦੀਆਂ ਏ। ਚਲੋ ਲੈ ਚੱਲੀਏ ਪੱਠੇ ਆਪਾਂ, ਚਲੋ ਵੀ ਚੱਲੀਏ। ਇੱਧਰ ਚਾਹ ਬਣ ਗਈ, ਮੈਂ ਕਿਹਾ ਪੱਠੇ ਕੁਤਰਨ ਤੋਂ ਪਹਿਲਾਂ ਪੀ ਲਾਂ ਚਾਹ ਤੇ ਫਿਰ ਕੁਤਰਦਾ ਪੱਠੇ ਪੁੱਠੇ ਪਾ ਕੇ ਫੇਰ ਆਪਣੇ ਕੰਮ ਕਾਰ 'ਚ ਵਾਧੂ ਹੈ। ਤੇ ਲਓ ਜੀ, ਆਪਾਂ ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ ਬੰਨ੍ਹ ਦਿੱਤਾ ਸੀ ਇੱਧਰ। ਤੇ ਹੁਣ ਵੱਜ ਚੁੱਕੇ ਨੇ 5 ਤੇ ਮੈਂ ਇੱਕ ਵਾਰੀ ਫੇਰ ਆਪਣੇ ਗੁਆਂਢੀਆਂ ਘਰੇ ਗੇੜਾ ਮਾਰਨ ਆ ਗਿਆ ਸੀ। ਤੇ ਕਹਿੰਦੇ ਸੀ ਉਹ ਰਾਹ ਜੀ ਬਾੜ ਜੀ ਬਲ ਦਿਓ, ਰਾਹ ਉਹਨਾਂ ਦਾ ਬੰਦ ਕਰ ਦਿਓ, ਵੀ ਕਹਿੰਦੇ ਕੋਈ ਜਾਨਵਰ ਜੁਨਵਰ ਨਾ ਆ ਜੇ, ਉਹਨਾਂ ਨੇ ਲੇਟ ਹੋ ਜਾਣਾ ਲੱਗਦਾ, ਪੂਰਨਪੁਰ ਗਏ, ਬੜੀ ਦੂਰ ਹੈ ਸਾਡੇ ਇੱਥੋਂ ਤੋਂ, ਤੇ ਪੂਰਨਪੁਰ ਵਿਆਹ ਗਏ ਉਹ। ਤੇ ਆਹ ਹੈ ਜੀ ਉਹਨਾਂ ਦਾ ਘਰ, ਤੇ ਆਹ ਕਮਰਾ ਪੱਕਾ ਹੈ ਤੇ ਉਹ ਬਾਥਰੂਮ ਵਗੈਰਾ ਹੈ। ਤੇ ਇੱਧਰ ਆ ਜੇ ਜਿਵੇਂ ਵਿਚਾਰਿਆਂ ਦੇ ਉਹਨਾਂ ਦੇ ਕੱਚੇ ਆ ਚਾਲੇ ਵਗੈਰਾ ਹੈ। ਤੇ ਆਹ ਡੰਗਰਾਂ ਡੁੰਗਰਾਂ ਵਾਲਾ, ਤੂੜੀ ਵਾਲਾ ਤੇ ਡੰਗਰ ਬੱਝਦੇ ਰਾਤ ਨੂੰ। ਵਧੀਆ ਲੱਗਦਾ ਨਾ, ਵਧੀਆ ਲੋਕੇਸ਼ਨ ਲੱਗਦੀ ਹੈ। ਤੇ ਇਹ ਇਹਨਾਂ ਦੇ ਦੋ ਮੁੰਡੇ ਆ ਤੇ ਉਹ ਕੰਮ ਤੇ ਆ, ਮੇਰੇ ਨਾਲ ਹੀ ਪੜ੍ਹਿਆ ਵੱਡਾ ਵਾਲਾ, ਛੋਟਾ ਵੀ ਇੱਕ ਦੋ ਕਲਾਸਾਂ ਪਿੱਛੇ ਹੀ, ਤੇ ਦੋਨੋਂ ਮੇਰੇ ਫਰੈਂਡ ਹੀ ਆ, ਉਹ ਗਏ ਕੰਮ ਤੇ ਕਿਤੇ, ਕੰਮ ਕਰਦੇ ਨੇ। ਤੇ ਮੈਂ ਕਿਹਾ ਗੇੜਾ ਮਾਰ ਆਉਂਦਾ ਛੇਤੀ ਛੇਤੀ। ਤੇ ਫੋਨ ਕੀਤਾ ਸੀ ਵੀ ਕਹਿੰਦੇ ਇੱਕ ਵਾਰੀ ਫੇਰ ਦੇਖ ਆਇਓ, ਕਿਉਂਕਿ ਆਹ ਜੰਗਲ ਹੈ ਲਾਗੇ ਤੇ ਆਹ ਇਹਨਾਂ ਦਾ ਗੰਨਾ ਵਗੈਰਾ ਤੇ ਆਹ ਮੱਝਾਂ ਇਹਨਾਂ ਦੀਆਂ ਬੱਝੀਆਂ। ਤੇ ਚੱਲਦੇ ਹਾਂ ਫਿਰ ਆਪਾਂ ਘਰੇ।
ਆਹ ਦੇਖੋ, ਕਹਿੰਦੇ ਸੀ ਵੀ ਆਹ ਤਾਰ ਗੇਟ ਜਿਹਾ ਬੰਦ ਕਰ ਦਿੰਦੇ ਨਾ, ਰਾਤ ਨੂੰ ਕੋਈ ਜਾਨਵਰ ਜੁਨਵਰ ਨਾ ਆ ਜਾਏ, ਤੇ ਕਹਿੰਦੇ ਆਹ ਲਾ ਦਿਓ, ਗੇਟ ਜਿਹਾ ਬੰਦ ਕਰ ਦਿਓ। ਤੇ ਇਸ ਦੇ ਨਾਲ ਹੀ ਦੋਸਤੋ, ਮੈਂ ਵਲੌਗ ਨੂੰ ਇੱਥੇ ਸਮਾਪਤ ਕਰਦਾ ਜੀ। ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਮਿਲਦੇ ਆ ਨਵੇਂ ਵਲੌਗ 'ਚ।